ਮੈਂ ਲਤਾਬਾਦ ਦੇ ਨਵਕਤਰਕ ਕੇ ਗੇਰ ਇਨੋਵੇਸ਼ਨ ਦਾ ਕੀਤਾ ਹਾਂ ਮੈਂ ਮੁਬਾਰਕਬਾਦ ਹੁਣਾ ਸ਼ਹਿਰ ਦੇ ਲੋਕਾਂ ਨੂੰ ਪਤਾ ਹੀ ਹੈ ਵੀ ਜੀ ਵਿਕਾਸ ਕਰਜੋ ਤੇ ਲੋ ਪਹਿਲਾਂ ਵੀ ਬਹੁਤ ਵਧੀਆ ਚੱਲਦੇ ਰਹੇ ਨੇ ਪਰ ਜਦੋਂ ਦੀ ਸਾਡੀ ਸਾਰੀ ਟੀਮ ਨਵੀਂ ਬਣੀ ਆ ਚਾਹੇ ਕੋਈ ਵੀ ਕਿਸੇ ਵੀ ਪਾਰਟੀ ਦਾ ਦੇਖੋ ਤਾਲਬਾਦ ਮੈਂ ਉਹਨਾਂ ਦਾ ਵੀ ਕਰਦਾ ਪੂਰਾ ਬਰੂਬਰ ਸਹਿਯੋਗ ਦੇਣ ਲਈ ਕਿਵੇਂ ਨੇ ਤੇ ਜਿਹੜੇ ਸ਼ਹਿਰ ਦੇ ਕੰਮ ਜਿਵੇਂ ਪਹਿਲਾਂ ਫੈਸਲੇਤ ਨੇ ਉਹਨਾਂ ਚ ਇੱਕ ਨਵਾਂ ਫੈਸਲਾ ਇਹ ਜੋੜਤਾ ਜਿਹੜਾ ਰੈਨੋਵੇਸ਼ਨ ਦਾ ਕੰਮ ਆ 65 ਲੱਖ ਰੁਪਏ ਦੇ ਕਰੀਬ ਹੋਣਾ ਜਿਹੜੀ ਟੋਟਲੀ ਲੋਕਾਂ ਇਸ ਕਮਿਊਨਿਟੀ ਸੈਂਟਰ ਨੂੰ ਜਿਹੜਾ ਉਹ ਨਵੀਂ ਦਿੱਤੀ ਜਾਊਗੀ ਤੇ ਇੱਕ ਜਿੱਥੇ ਹੋਰ ਵਧੀਆ ਫੈਸਲੇ ਤੇ ਇੱਕ ਸਲੰਘਾ ਜੋ ਫੈਸਲਾ ਕਿੰਨੇ ਟਾਈਮ ਦੇ ਵਿੱਚ ਹੋਇਆ ਇਹ ਤਾਂ ਟੈਂਡਰ ਤਾਂ ਹੋਇਆ ਹੀ ਹੋਇਆ ਜੀ ਇਹਦਾ ਟੈਂਡਰ ਵੀ ਕਰਾਉਣ ਦੀ ਲੋੜ ਨਹੀਂ 65 ਲੱਖ ਰੁਪਏ ਦੇ ਕਰੀਬ ਟੋਟਲ ਲੱਗਦਾ ਇਹਦੇ ਪ੍ਰੋਜੈਕਟ ਇਹਦੇ ਵਾਸਤੇ ਮਾਨੂੰ ਹੋਰ ਵੀ ਪਈ ਨਾ ਉਸ ਹੁਣ ਉਹ ਹੋਰ ਰੁਪਏ ਖਰਚੇ ਜਾਊਗਾ ਟੋਟਲੀ ਵੈਸੇ ਲੁੱਕ ਜਿੰਨਾ ਵੀ ਕੰਮ ਹੋਣੇ ਲੱਗਦਾ ਦੇਖੋ ਬਣਿਆ ਤਾਂ ਹੋਈ 65 ਲੱਖ ਚ ਵੈਸੇ ਤਾਂ ਨਵਾਂ ਬਣ ਕੇ ਤਿਆਰ ਨਹੀਂ ਹੋਣਾ ਪਰ ਜੋ ਜੋ ਲੋੜ ਹੈਗੀ ਹੈ ਜੋ ਜੋ ਚੀਜ਼ਾਂ ਦੀ ਲੋੜ ਪੈਣੀ ਆ ਉਹ ਸਾਰੀ ਇੱਕ ਲੁੱਕ ਲੁੱਕ ਮੈਨ ਚੇਂਜ ਕਰਨੀ ਹੈ ਮੁਰਿਓ ਦੀ ਸਾਗੋ ਚੇਬੀਤਾ ਜੀ ਇਸ ਤੋਂ ਇਲਾਵਾ ਹੋਰ ਵੀ ਕੋਈ ਪ੍ਰੋਜੈਕਟ ਆਪਣੇ ਨਵੇਂ ਨਹੀਂ ਅੱਜ ਦੇ ਜਿਹੜੀ ਮੀਟਿੰਗ ਹੈ ਉਹ ਤਾਂ ਪਿਛਲੀ ਜਿਹੜੀ ਮੀਟਿੰਗ ਉਹਦੀ ਸੁਲਿਖਿਆ ਕੀਤੀ ਆ ਅੱਜ ਕੋਸ਼ਿਸ਼ ਕੀਤੀਆਂ ਇਹ ਹੀ ਨੇ ਇੱਕ ਲਗਭਗ ਮੇਰੇ ਖਿਆਲ ਤੋਂ 2000 ਤੋਂ ਪਹਿਲਾਂ ਦੇ ਟਾਈਮ ਨਗਰ ਕੌਂਸਲ ਨੇ ਜਿਹੜੀਆਂ ਦੁਕਾਨਾਂ ਵਿੱਚ ਸੀਗੀਆਂ ਸੇਲ ਕੀਤੀਆਂ ਸੀਗੀਆਂ ਉਹਦੇ ਵਿੱਚ ਕੂਸਕ ਦੁਕਾਨਾਂ ਤਾਂ ਜਿਹੜੇ ਖਰੀਦਦਾਰ ਸੀਗੇ ਉਹਨਾਂ ਨਾਂ ਲੱਗੀਆਂ ਸੀਗੀਆਂ ਤੇ ਕੂਸਕ ਵਿਚਾਰੇ ਉਸੇ ਤਰ੍ਹਾਂ ਅੜਜੇ ਦੇ ਫਿਰਦੇ ਨੇ ਇਹੀ ਫੈਸਲਾ ਲੱਗਾ ਵੀ ਉਹ ਉਹਨਾਂ ਨੂੰ ਸਹੀ ਕਰਕੇ ਜਿਨ ਜਿਨ ਨੇ ਉਸ ਟਾਈਮ ਦੁਕਾਨਾਂ ਖਰੀਦੀਆਂ ਸੀਗੀਆਂ ਤੇ ਪੈਸੇ ਪੇ ਕਰਤੇ ਸੀਗੇ ਨਗਰਪਾਲਿਕਾ ਨੂੰ ਉਹ ਦੁਕਾਨਾਂ ਉਹਨਾਂ ਦੇ ਨਾਂ ਲੱਗ ਜਾਣ ਤੇ ਉਹਨਾਂ ਲੋਕਾਂ ਨੂੰ ਖਰੀਦਦਾਰ ਹੋਣ ਤੋਂ ਰੋਕਿਆ ਜਾਵੇ ਤੇ ਦੂਜੀ ਗੱਲ ਹੈਗੀ ਆ ਵੱਡੀ ਇਹ ਆ ਵੀ ਫੈਸਲਾ ਕੀਤਾ ਰਲ ਕੇ ਜਿਹੜੇ ਸ਼ਹਿਰ ਦੇ ਵਿੱਚ ਸਾਰੀਆਂ ਪ੍ਰਾਪਰਟੀਆਂ ਪਈਆਂ ਨੇ ਤੁਸੀਂ ਸਾਰੇ ਜਾਣਦੇ ਹੋ ਜਿੰਨੀਆਂ ਪ੍ਰਾਪਰਟੀਆਂ ਨਗਰ ਕੌਂਸਲ ਮਸੂੜੇ ਜਦ ਬਈਆਂ ਗਈਏ ਨੇ ਹੁਣ ਤੱਕ ਮੈਨੂੰ ਲੱਗਦਾ ਨੇੜੇ ਤੇਰੇ ਕਿਸੇ ਸ਼ਹਿਰ ਚ ਕਬਜ਼ਾ ਹੋਇਆ ਹੋਊਗਾ ਅੱਜ ਸਪੈਸ਼ਲੀ ਇਹ ਕਿਹਾ ਵੀ ਆਪਾਂ ਦੇਖ ਕੇ ਆਪਾਂ ਜਿੱਥੇ ਜਿੱਥੇ ਵੀ ਨਿਸ਼ਾਨਦੇਹੀ ਕਰਾਈਏ ਜਿੱਥੇ ਜਿੱਥੇ ਵੀ ਸਾਡੀ ਜਗ੍ਹਾ ਪਈ ਆ ਕਮ ਸੇ ਕਮ ਅਸੀਂ ਪਹਿਲਾਂ ਉਹ ਜਗ੍ਹਾ ਦੇ ਉੱਪਰ ਨਿਸ਼ਾਨਦੇਹੀ ਕਰਾ ਕੇ ਆਪਣੇ ਆਪਣੇ ਅਧੀਨ ਲਈਏ ਜਿੱਥੇ ਜਿੱਥੇ ਪਈ ਹੈ ਖਾਲੀ ਪਈ ਹੈ ਨੇ ਹਨਾ ਤੇ ਬਾਕੀ ਹੋਰ ਫੈਸਲੇ ਜਿਹੜੇ ਲੋਕ ਤੱਕ ਜੋ ਸਮਝ ਤੇ ਗਏ ਐਮਐਲਏ ਸਾਹਿਬ ਇੱਕ ਮੀਟ ਮਾਰ ਕੇ ਪ੍ਰਧਾਨ ਜੀ ਅਤੇ ਕਮਿਊਨਿਟੀ ਸੈਟਅਪ ਦਾ ਰੈਨੋਂ ਦੇ ਵਿੱਚ ਨਿਕਾਣ ਦੇ ਲਈ ਨੀ ਪੱਤਰ ਰੱਖਿਆ ਗਿਆ ਜੀ ਸੀ ਗੋਮੇ ਬੜੀ ਖੁਸ਼ੀ ਦੀ ਗੱਲ ਆ ਜੀ ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਸਾਡੇ ਹਲਕੇ ਦੀ ਜੋ ਰਹਿਨਮਾਈ ਕਰ ਰਹੇ ਨੇ ਸਤਜ ਸਰਦਾਰ ਜਗਤਾਰ ਸਿੰਘ ਜਾਲਪੁਰਾ ਜੀ ਦਾ ਸਮੂਹ ਸਾਡੇ ਕਾਉਂਸਲਰ ਸਾਹਿਬਾਨਾਂ ਦਾ ਕਿ ਅਸੀਂ ਜਿੰਨੇ ਅਧੂਰੇ ਕੰਮ ਪਿਛਲੇ ਕਈ ਸਾਲਾਂ ਤੋਂ ਸ਼ਹਿਰ ਦੇ ਪੇ ਸੀ ਅਸੀਂ ਉਹਨਾਂ ਨੂੰ ਪੂਰੇ ਕਰਨ ਲੱਗੇ ਆ ਇਹਦਾ ਅਸੀਂ ਜੋ ਨਵੀਕਰਨ ਕਰਨਾ ਤੋਂ ਜੋ ਅੰਦਰ ਸਮਾਨ ਚਾਹੀਦਾ ਉਹਦੀ ਲਿਸਟਾਂ ਸਾਡੇ ਕਾਉਂਸਲਰਾਂ ਨੇ ਬਣਾਈਆਂ ਆਪ ਦੇਖ ਕੇ ਅੰਦਰ ਕਿ ਕਿਹੜਾ-ਕਿਹੜਾ ਸਮਾਨ ਦੀ ਅੰਦਰ ਲੋਡ ਆ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਤੁਸੀਂ ਇਹਦੀ ਦੇਖਾ ਸੀ ਬਾਹਰੋਂ ਵੀ ਚੇਂਜ ਕਰਨ ਲੱਗੇ ਆ ਦਾ ਨਾਮ ਅਸੀਂ ਕਮਿਊਨਿਟੀ ਸੈਂਟਰ ਤੋਂ ਬਦਲ ਕੇ ਰਾਇਲ ਰਿਜ਼ੋਰਟ ਰੱਖਤਾ ਜੀ ਸੌਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਰਵੈਤੀ ਜਿਵੇਂ ਕੰਧਾਂ ਹੁੰਦੀਆਂ ਪੁਰਾਣੀਆਂ ਇੱਟਾਂ ਦੀਆਂ ਤੇ ਉਹੋ ਜਿਹੀਆਂ ਟੈਲਾ ਟੂਲਾ ਲਵਾ ਕੇ ਵੱਡਾ ਗੇਟ ਜਿਹਨੂੰ ਹਵੇਲੀ ਆਪਾਂ ਜਹਾਜ਼ ਗੇਟ ਕਹਿੰਦੇ ਸੀ ਪੁਰਾਣੇ ਸਮੇਂ ਆ ਤੁਸੀਂ ਬਣਦੇ ਦੇਖੇ ਉਹੋ ਜਿਹਾ ਗੇਟ ਲੱਗਣਾ ਜੀ ਸੋ ਇੱਕ ਤਰ੍ਹਾਂ ਦੀ ਇਹ ਇੱਕ ਨਵੀਂ ਸ਼ੁਰੂਆਤ ਹੋ ਗਈ ਕਿੰਨੇ ਕ ਦਾ ਪ੍ਰੋਜੈਕਟ ਆ ਜੀ 65 ਲੱਖ ਰੁਪਿਆ ਫਿਲਹਾਲ ਪਾਸ ਹੋਇਆ ਜੀ ਲੋਡ ਪਈ ਤਾਂ ਹਾਊਸ ਅਗਲਾ ਮਤਾ ਪਾ ਕੇ ਇਹ ਵਾਅਦਾ ਵੀ ਕਰ ਸਕਦੇ ਹਾਂ ਸਮਝ ਸਮਝਾ ਜੀ 9 ਤਰੀਕ ਦੀਆਂ ਲਾਸਟ ਬੁਕਿੰਗ ਆ ਉਸ ਤੋਂ ਬਾਅਦ ਜੰਗੀ ਪੱਦਰ ਤੇ ਕੰਮ ਚਲਾਵਾਂਗੇ ਕੁਛ ਨਗਰ ਕੌਂਸਲ ਦੇ ਟੈਕਸ ਵਗੈਰਾ ਦੀ ਤੁਸੀਂ ਅੱਜ ਗੱਲ ਕੀਤੀ ਸੀ ਜੀ ਉਹਨੂੰ ਲੈ ਕੇ ਉਹ ਅਸੀਂ ਬਹੁਤ ਜਲਦੀ ਨੋਟਿਸ ਵੀ ਕੱਢੇ ਨੇ ਕੁਝ ਲੋਕਾਂ ਨੂੰ ਕੁਝ ਦੀ ਅਸੀਂ ਲਿਸਟ ਬਣਾਈ ਆ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਗੱਲ ਇਹ ਆ ਵੀ ਸ਼ਹਿਰ ਅਸੀਂ ਚਲਾਉਣਾ ਤੇ ਜੇ ਲੋਕਾਂ ਨੇ ਸਾਨੂੰ ਜਿਹੜੀ ਜੋ ਸਰਕਾਰ ਦਾ ਸਾਡਾ ਟੈਕਸ ਮੰਦਾ ਜੋ ਮਿਲੀ ਭੁਗਤ ਨਾਲ ਕਈ ਇਮਾਰਤਾਂ ਬਣੀਆਂ ਨੇ ਉਹਨਾਂ ਨੂੰ ਵੀ ਨੋਟਿਸ ਕੱਢੇ ਰਿਹਾ ਸੋਹਣ ਵਾਲੇ ਦਿਨਾਂ ਦੇ ਵਿੱਚ ਪੀਲਾ ਪੰਜਾ ਚਲਾਉਣ ਦੀ ਵੀ ਤਿਆਰੀ ਕਰਾਂਗੇ ਕਿਤੇ ਨਾ ਕਿਤੇ ਜੀ ਸ਼ਹਿਰ ਦੇ ਵਿੱਚ ਦੇਖਿਆ ਬਾਦਰ ਨਾਲੀਆਂ ਤੋਂ ਬਾਹਰ ਜਾ ਕੇ ਵੀ ਉਹਨਾਂ ਨੇ ਪੌੜੀਆਂ ਦੇ ਸਟੈਪ ਤੇ ਦੁਕਾਨਦਾਰਾਂ ਨੂੰ ਬਹੁਤ ਕੱਢੇ ਹੋ ਨੇ ਕਿ ਜੇ ਗੱਲ ਕਰੀ ਕਾਲਾ ਚੌਂਕ ਦੇ ਵਿੱਚ 10 ਤੋਂ 15 ਫੁੱਟ ਉੱਚਾ ਥੜਾ ਬਣਾਇਆ ਹੋਇਆ ਹੈ ਯਾਰ ਬਾਹਰ ਨੂੰ ਕੱਢਿਆ ਹੋਇਆ ਇਦਾਂ ਦੇ ਜੇ ਅਸੀਂ ਫਿਲਹਾਲ ਸਾਡਾ ਮੋਟੋ ਸਿਰਫ ਸ਼ਹਿਰ ਨੂੰ ਕੰਟਰੋਲ ਕਰਨਾ ਜੀ ਛੱਡਾਂ ਨੂੰ ਥੜਿਆਂ ਦੀ ਜਿਹੜੀ ਕਾਰਵਾਈ ਆਸੀਂ ਅੱਗੇ ਜਾ ਕੇ ਕਰਾਂਗੇ ਇੱਕਦਮ ਜੇ ਹੁਣ ਤੁਹਾਨੂੰ ਗਜਰੇਲੇ ਦੇ ਉੱਪਰੋਂ ਚਾਹ ਪਿਲਾ ਦਈਏ ਫਿਰ ਤੁਹਾਨੂੰ ਕਹਿ ਜਾ ਮਨਸੂਰ ਹੋਊਗਾ ਉਹ じゃ ਕੰਮ ਸੀ ਇਹੀ ਪਰਿਵਾਰ ਦੇ ਵਿੱਚ ਗਿਲੇ ਸ਼ਿਕਵੇ ਨੇ ਸਾਡੀ ਬੇਨਤੀ ਨਾਲ ਹੀ ਕੰਮ ਹੋ ਜਵੇ ਆਉਣ ਵਾਲੇ ਦਿਨਾਂ 'ਚ ਅਸੀਂ ਇਹਦੇ ਬਾਰੇ ਬਿਲਕੁਲ ਗੌਰ ਕਰਾਂਗੇ ਜੀ ਪ੍ਰਧਾਨ ਜੀ ਰਾਤ ਮੀਟ ਮਾਰਕੀਟ ਦੇ ਵਿੱਚ ਇੱਕ ਲੜਾਈ ਹੋਈ ਮੀਟ ਮਾਰਕੀਟ ਮੀਟ ਮਾਰਕੀਟ ਦਾ 3 ਵਜੇ ਦਾ ਅੱਜ ਸਮਾਂ ਰੱਖਿਆ ਜੀ ਮੈਂ ਸਮੂਹ ਕੌਂਸਲਰਾਂ ਨੇ ਉਹਨੂੰ ਦੇਖ ਕੇ ਉੱਥੇ ਜੋ ਅਸੀਂ ਕੁਝ ਕਰ ਸਕਦੇ ਉਹ ਵੀ ਕਰਾਂਗੇ ਕਿਉਂਕਿ ਮੈਂ ਤੁਹਾਡੇ ਚੈਨਲ ਦੇ ਥਰੂ ਦੱਸ ਦਿੰਨਾ ਕਿ ਅਸੀਂ ਅੱਜ ਇੱਕ ਮੀਟਿੰਗ ਕਰ ਰਹੇ ਹਾਂ 2-3 ਦਿਨਾਂ ਤੱਕ ਮੇਰਾ ਕੱਲ ਸ਼ਨੀਵਾਰ ਦਾ ਟਾਈਮ ਰੱਖਾਂਗੇ ਜਾਂ ਪਰਸੋਂ ਹੋਪਫੁਲੀ ਜਿੰਨੀਆਂ ਰੇੜੀਆਂ ਤੁਹਾਨੂੰ ਆਹ ਰੋਡ ਤੇ ਦਿਖਦੀਆਂ ਇਹਨਾਂ ਲਈ ਅਸੀਂ ਇੱਕ ਪ੍ਰੋਪਰ ਜਾਰ ਵਾਲੀਆਂ ਵੀ ਸਾਰੀਆਂ ਰੈਡੀ ਮੈਂ ਕਿਹਾ ਜੀ ਕੋਸ਼ਿਸ਼ ਤਾਂ ਕਰਾਂਗੇ ਵੀ ਸਾਰੀ ਉਰੇ ਆ ਜਾਣ ਜਦੋਂ ਇੱਕ ਪਾਸਾ ਗੱਡੀ ਥੋੜੀ ਖੜੀ ਹੋਊਗੀ ਔਰ ਸ਼ਹਿਰ ਦੇ ਮੇਨ ਹਾਰਟ ਆਫ ਸਿਟੀ ਦੇ ਵਿੱਚ ਅਸੀਂ ਜਗ੍ਹਾ ਦਵਾਂਗੇ ਕਿਉਂਕਿ ਇਹ ਵੀ ਸਾਡੇ ਭਰਾ ਨੇ ਅਸੀਂ ਕਿਸੇ ਪ੍ਰਵਾਸੀ ਦਾ ਵਿਜਗ ਨਹੀਂ ਖੋਣਾ ਔਰ ਮੈਂ ਧੰਨਵਾਦ ਕਰਦਾ ਸਾਡੇ ਸਮੂਹ ਕਾਉਂਸਲਰਾਂ ਦਾ ਤੁਸੀਂ ਦੇਖੋ ਸਾਡੀਆਂ ਭੈਣਾਂ ਸਾਡੀਆਂ ਮਾਤਾਵਾਂ ਸਾਰੀਆਂ ਪਰਜਾਈਆਂ ਸਾਡਾ ਸਾਰਾ ਪਰਿਵਾਰ ਇਕੱਠਾ ਤੇ ਜੋ ਲਗਨ ਨਾਲ ਨਗਰ ਕਾਉਂਸਲ ਕੰਮ ਕਰ ਰਹੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਨੂੰ ਬਹੁਤ ਸੋਹਣਾ ਬਣਾਉਣਾ ਇੱਕ ਤੁਸੀਂ ਪਾਰਕਿੰਗ ਦੀ ਗੱਲ ਕੀਤੀ ਸੀ ਜੀ ਰਾਹ ਰੋਕ ਕੇ ਉਹ ਕਦੋਂ ਤੱਕ ਤੁਸੀਂ ਉਹ ਅਸੀਂ ਐਮੈਂਡਮੈਂਟ ਕਰ ਰਹੇ ਹਾਂ ਜੀ ਉਹ ਅਸੀਂ ਐਮੈਂਡਮੈਂਟ ਕਰ ਰਹੇ ਹਾਂ ਮੈਂਕਬੇ ਲਿਖ ਕੇ ਭੇਜਤਾ ਜੀ ਕਿ ਕੁਝ ਜਗ੍ਹਾ ਉਹਦੇ ਵਿੱਚ ਹਸਪੀਟਲ ਦੀ ਵੀ ਆ ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਹੁਣ ਬਾਜ਼ਾਰ ਚ ਕਾਫੀ ਹੱਦ ਤੱਕ ਪਾਰਕਿੰਗ ਦੀ ਸਮੱਸਿਆ ਹੱਲ ਹੋ ਚੁੱਕੀ ਆ ਸੋ ਜਿਵੇਂ ਉਹਨਾਂ ਡੇੜੀ ਮਾਰਕੀਟ ਵਾਲਿਆਂ ਦੀ ਮੀਟਿੰਗ ਸੱਦੀ ਆ ਇਹਨਾਂ ਨੂੰ ਜਿੱਦਣ ਪ੍ਰੋਪਰ ਜਗ੍ਹਾ ਦੇ ਦਾਂਗੇ ਤਾਂ ਇਸੇ ਤਰੀਕੇ ਅਸੀਂ ਸਾਡੀ ਕੋਸ਼ਿਸ਼ ਆ ਵੀ ਪਾਰਕਿੰਗ ਉੱਥੇ ਜਿਹੜੀ ਠੇਕੇ ਦੇ ਨਾਲ ਠੇਕੇ ਤੋਂ ਅੱਗੇ ਜਾ ਕੇ ਵੈਟਰਨਰੀ ਹਸ ਪੂਰੀ ਕਾਰਵਾਈ ਚੱਲ ਰਹੀ ਹੈ ਜੀ ਬਿਲਕੁਲ ਜਲਦੀ ਬਣਾਵਾਂਗਾ